ਨਿਰੰਤਰ 11 ਤਰੀਕ ਨੂੰ ਬੰਨ ਟੁੱਟਦਾ ਹੈ 6 ਵਜੇ ਸਵੇਰੇ, ਤਾਂ ਅਸੀਂ 8 ਵਜੇ ਲੰਗਰ ਦਾ ਕੰਮ ਪਹਿਲਾਂ ਚਲਾ ਦਿੱਤਾ ਹੈ।
ਸੰਗਤ ਆ ਰਹੀ ਹੈ, ਕਿੱਥੋਂ ਕਿੱਥੋਂ ਆ ਰਹੀ ਹੈ? ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੈ ਉੱਥੋਂ, ਉੱਥੇ ਤੁਸੀਂ ਜਾ ਰਹੇ ਹੋ ਆਪ ਜਾਂ ਫਿਰ ਉੱਥੋਂ ਵੀ ਕੁਝ ਲੋਕ ਆਪ ਆ ਰਹੇ ਹੈ?
ਇੱਥੇ ਜੇ ਕਹੀਏ ਸਰ ਮੋਦੀ ਨੇ ਪਾਣੀ ਛੱਡਦਾ, ਭਗਵੰਤ ਛੱਡਦਾ, ਨਹੀਂ, ਇਹ ਅਕਾਲ ਪੁਰਖ ਦੀ ਰਜ਼ਾ ਵਾ। ਇਹ ਸਾਨੂੰ ਇੱਕ ਦੂਜੇ ਦੀ ਬਾਂਹ ਫੜਨ ਦਾ ਫਰਜ਼ ਆ। ਜੇ ਕੋਈ ਡੁੱਬਦਾ ਉਹਨੂੰ ਫੜੀਏ। ਹੁਣ ਵਿਰੋਧਾ ਕਰਨ ਦਾ ਸਮਾਂ ਨਹੀਂਗਾ, ਹੁਣ ਤੀਰ ਮਾਰਨ ਦਾ ਸਮਾਂ ਨਹੀਂਗਾ। ਹੁਣ ਅਸੀਂ ਡੁੱਬਦੇ ਆਂ, ਡੁੱਬਦਿਆਂ ਦੀ ਬਾਂਹ ਫੜੀਏ ਤੇ ਇੱਕ ਦੂਜੇ ਦਾ ਸਾਥ ਦਈਏ, ਤਗੜੇ ਹੋ ਕੇ ਹੰਮਾ ਮਾਰੀਏ, ਇਹਨਾਂ ਲੋਕਾਂ ਨੂੰ ਬਚਾਈਏ।
ਕਿਸੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਖਾਣ ਪੀਣ ਦੀ। ਇਸ ਵਕਤ ਸਾਡੀ ਮੌਜੂਦਗੀ ਹੈ ਸੁਲਤਾਨਪੁਰ ਲੋਧੀ ਵਿੱਚ ਤੇ ਬਾਬਾ ਹੀਰਾ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਤੁਸੀਂ ਕਿੰਨੇ ਸਮੇਂ ਇਹ ਲੰਗਰ ਲਾਉਂਦੇ ਹੋ? ਕਿੰਨੇ ਦਿਨਾਂ ਤੋਂ ਇਹ ਇਲਾਕਾ ਪ੍ਰਭਾਵਿਤ ਹੈ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਸਰਹੇੜੀ ਸਾਹਿਬ ਸੰਤ ਬਾਬਾ ਤਾਰਾ ਸਿੰਘ ਜੀ, ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ। ਨਿਰੰਤਰ 11 ਤਰੀਕ ਨੂੰ ਬੰਨ ਟੁੱਟਦਾ ਹੈ 6 ਵਜੇ ਸਵੇਰੇ, ਤਾਂ ਅਸੀਂ 8 ਵਜੇ ਲੰਗਰ ਦਾ ਕੰਮ ਪਹਿਲਾਂ ਚਲਾ ਦਿੱਤਾ ਹੈ ਲਿਆ ਕੇ। ਉਦੋਂ ਨਿਰੰਤਰ ਲੰਗਰ ਚੱਲਦਾ ਸੀ।
24 ਘੰਟੇ ਚੱਲ ਰਹੇ ਆ?
ਨਹੀਂ, ਰਾਤ ਨੂੰ ਸੰਗਤ ਚਲੀ ਜਾਂਦੀ ਹੈ, ਅਸੀਂ ਵੀ ਚਲੇ ਜਾਂਦੇ ਹਾਂ 8 ਵਜੇ ਰਾਤ ਨੂੰ, ਅਸੀਂ ਸਵੇਰੇ 7 ਵਜੇ ਆਉਂਦੇ ਹਾਂ।
ਤੇ ਜੋ ਸੰਗਤ ਆ ਰਹੀ ਹੈ, ਕਿੱਥੋਂ ਕਿੱਥੋਂ ਆ ਰਹੀ ਹੈ? ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੈ ਉੱਥੋਂ, ਉੱਥੇ ਤੁਸੀਂ ਜਾ ਰਹੇ ਹੋ ਆਪ ਜਾਂ ਫਿਰ ਉੱਥੋਂ ਵੀ ਕੁਝ ਲੋਕ ਆਪ ਆ ਰਹੇ ਹੈ?
ਨਹੀਂ, ਇੱਥੋਂ ਜਿਹੜੇ ਹੜ੍ਹ ਪਰ ਉਹਨਾਂ ਕੋਲ ਅਗਨ ਬੋਰਡ ਆਪਣੇ, ਜਿਹੜੀ ਵਸਤੂ ਦੀ ਲੋੜ ਉਹ ਲੈ ਜਾਂਦੇ ਆ। ਮੈਂ ਨਹੀਂ ਜਾਂਦਾ ਉੱਥੇ। ਮੇਰੇ ਕੋਲ ਤਾਂ ਇਹੋ ਲੰਗਰ ਸਾਂਭੇ ਕਿੰਨੀ ਸੰਗਤ ਆ, ਇਹ ਲੰਗਰ ਹੀ ਮਸਾਂ ਸਾਂਭਿਆ ਜਾਂਦਾ ਬਹਿ ਕੇ। ਮੈਂ ਤੁਹਾਨੂੰ ਕਰਾਂ, ਮੈਂ ਆਪ ਘਰ ਘਰ ਜਾਂਦਾ ਨਹੀਂ, ਮੇਰੇ ਕੋਲ ਨਹੀਂ ਜਾਇਆ ਜਾਂਦਾ। ਉਹ ਜਿਹੜੇ ਕੁਲਦੀਪ ਸਿੰਘ ਸਾਂਗਰਾ, ਪਰਮਜੀਤ ਸਿੰਘ ਬਾਊਪੁਰ, ਬਾਬਰ ਸਿੰਘ ਸੁਲਤਾਨਪੁਰ, ਇਹ ਸਿੰਘ ਜਾਂਦੇ ਅਗਨ ਬੋਰਡਰਾਂ ਦੇ ਕੋਲ ਵਾ। ਇਹ ਘਰ ਘਰ ਜਾ ਕੇ ਲੋਕਾਂ ਦੀ ਗੱਲ ਸੁਣਦੇ ਆ। ਕਿਸੇ ਨੂੰ ਕੋਈ ਪੀੜ ਦਰਦ, ਕਿਸੇ ਨੂੰ ਕੋਈ ਚਾਹੀਦਾ ਹੋਵੇ, ਅਸੀਂ ਪਹੁੰਚਦਾ ਕਰਦੇ ਆ। ਜਿੱਦਾਂ ਆਪਾਂ 96 ਕਰੋੜੀ ਬਾਬਾ ਬੁੱਢਾ ਦਲ ਤੋਂ ਫੌਜਾਂ ਆਈਆਂ, ਇਹਨਾਂ ਪੁੱਛਿਆ ਤੁਹਾਨੂੰ ਕੀ ਚਾਹੀਦਾ ਲੰਗਰ ਵਿੱਚ ਵਸਤੂ ਚਾਹੀਦੀ। ਇਹਨਾਂ ਕਿਹੜੀ ਬੇਨਤੀ ਕੀਤੀ ਥੋੜੇ ਦਿਨ ਰੁਕ ਜਾਓ, ਤੁਸੀਂ ਘਰ ਘਰ ਜਾ ਕੇ ਦਿਓ ਜੇ ਪਾਣੀ ਜ਼ਿਆਦਾ। ਇਹ ਬਾਬਾ ਜੀ ਨੇ ਭੇਜਿਆ ਇਹਨਾਂ ਨੂੰ, ਤੁਸੀਂ ਪੁੱਛ ਕੇ ਆਓ ਕੀ ਚਾਹੀਦਾ ਵਸਤੂ। ਤਾਂ ਅਸੀਂ ਬੇਨਤੀ ਕੀਤੀ ਨਹੀਂ ਅਜੇ ਬਾਬਾ ਬਲਵੀਰ ਸਿੰਘ ਬਾਬਾ ਬੁੱਢੇ ਦਲ ਵਾਲੇ, ਉਹਨਾਂ ਨੇ ਬੇਨਤੀ ਕੀਤੀ ਅਜੇ ਕੁਝ ਨਾ ਲੈ ਕੇ ਆਓ, ਥੋੜੇ ਦਿਨ ਰੁਕ ਜਾਓ।
ਇਸ ਸਮੇਂ ਕਿੰਨੀ ਕੁ ਵੱਡੀ ਚੁਣੌਤੀ ਮੰਨਦੇ ਹੋ ਤੁਸੀਂ ਪੰਜਾਬ ਵਿੱਚ ਇਹਨਾਂ ਹੜ੍ਹਾਂ ਨੂੰ?
ਆਫਤ ਹੀ ਆ ਗਈ, ਚੁਣੌਤੀ ਕਹਿੰਦੇ ਆਫਤ ਹੀ ਆ ਗਈ। ਇੱਕ ਸਰਕਾਰ ਨੇ ਸਾਡੇ ਪਰ ਆਫਤ ਖੜੀ ਕੀਤੀ ਆ।
ਮੈਨ ਮੇਡ ਕਿ ਨੈਚੁਰਲ ਮੰਨਦੇ ਹੋ ਇਸ ਨੂੰ? ਕਿਸੇ ਸ਼ਖਸ ਵੱਲੋਂ ਬਣਾਈ ਗਈ, ਕੋਈ ਲਾਪਰਵਾਹੀ ਇਸ ਦੇ ਵਿੱਚ ਵਰਤੀ ਗਈ ਤਾਂ ਇਸ ਤਰੀਕੇ ਹੜ੍ਹ ਆਏ, ਜਾਂ ਫਿਰ ਜਿਵੇਂ ਨੈਚੁਰਲ ਤਰੀਕੇ ਨਾਲ ਆਉਂਦੀ ਹੈ ਡਿਜ਼ਾਸਟਰ?
ਨਹੀਂ, ਇਹ ਕੁਦਰਤ ਦੀ ਮਾਰ ਆ। ਇਹ ਤੇ ਜੇ ਕਹੀਏ ਸਰ ਮੋਦੀ ਨੇ ਪਾਣੀ ਛੱਡਦਾ, ਭਗਵੰਤ ਛੱਡਦਾ, ਨਹੀਂ, ਇਹ ਅਕਾਲ ਪੁਰਖ ਦੀ ਰਜ਼ਾ ਵਾ। ਬਾਕੀ ਇਹ ਆ ਸਰਕਾਰ ਦੇ ਪ੍ਰਬੰਧ ਨਹੀਂਗੇ, ਇਹ ਜ਼ਰੂਰ ਕਹੂੰਗਾ, ਮੈਨੂੰ ਇਹ ਕਹਿਣ ਚ ਪਰਹੇਜ਼ ਕੋਈ ਨਹੀਂਗਾ। ਬਾਕੀ ਜੇ ਕਹੀਏ ਸਰਕਾਰ ਨੇ ਪਾਣੀ ਛੱਡਤਾ, ਇਹ ਕੋਈ ਗੱਲ ਨਹੀਂਗੀ। ਇਹ ਰੱਬੀ ਆਫਤ ਆ, ਕੁਦਰਤੀ ਮਾਰ ਵਾ। ਇਹ ਮਹਾਰਾਜ ਵੇਖ ਲਓ, ਕਈ ਚਿਰ ਤੋਂ ਲੋਕ ਆਂਹਦੇ ਸੀ 25 ਸਾਲ ਭਾਰੂ ਆ, ਕਈ ਸਿਆਣਸਦਾਂ ਗੱਲਾਂ ਕਰਦੇ ਸੀ। ਇਹ ਸਤਿਗੁਰ ਦੇ ਵੱਸ ਵਾ, ਮਹਾਰਾਜ ਨੇ ਕੀ ਕਰਨਾ, ਪਾਣੀ ਕਿਤਨਾ ਆਇਆ, ਮੀਂਹ ਪੈ ਰਿਹਾ, ਤੂਫਾਨ ਰਿਹਾ, ਇਹ ਕੋਈ ਸਰਕਾਰ ਨਹੀਂ ਮੀਂਹ ਪਵਾ ਸਕਦੀ।
ਨਾ ਕਿ ਬਾਬਾ ਪਾ ਸਕਦਾ।
ਬਿਲਕੁਲ, ਬਹੁਤ ਲੋਕ ਇਸ ਤਰੀਕੇ ਦੀਆਂ ਗੱਲਾਂ ਉਡਾ ਰਹੇ ਨੇ ਇਸ ਸਮੇਂ। ਇਹ ਸਮਾਂ ਹੀ ਨਹੀਂ ਹੈ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦਾ।
ਇਹ ਗੱਲਾਂ ਕਰਨ ਦਾ ਸਮਾਂ ਨਹੀਂ ਆ, ਇਹ ਸਾਨੂੰ ਇੱਕ ਦੂਜੇ ਦੀ ਬਾਂਹ ਫੜਨ ਦਾ ਫਰਜ਼ ਆ। ਜੇ ਕੋਈ ਡੁੱਬਦਾ ਉਹਨੂੰ ਫੜੀਏ। ਹੁਣ ਚਾਰ ਘਰ ਢਹਿ ਗਏ, ਪੰਜ, ਅਸੀਂ ਉਹਨਾਂ ਦੇ ਘਰ ਬਣਾ ਕੇ ਦਈਏ। ਜੇ ਕਿਸੇ ਦਾ ਡੰਗਰ ਰੁੜ੍ਹ ਗਿਆ, ਉਹਨੂੰ ਡੰਗਰ ਲੈ ਕੇ ਦਈਏ। ਜੇ ਕਿਸੇ ਨੂੰ ਮਾਇਆ ਦੀ ਲੋੜ, ਮਾਇਆ ਲੈ ਕੇ ਦਈਏ। ਸੰਤ ਬਾਬਾ ਸੁੱਖਾ ਸਿੰਘ ਦੇ ਨੇਤਾ ਪ੍ਰਤੀ ਮੈਨੂੰ ਫੋਨ ਆਉਂਦੇ ਆਂਦੇ, ਕਿਸੇ ਨੂੰ ਮਾਇਆ ਦੀ ਲੋੜ ਆ, ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਆ, ਮੁਹੱਈਆ ਕਰਾਉਣੀ ਤੋਂ ਸਾਡੇ ਕੋਲ ਮਾਇਆ ਲੈਣੀ। ਤੇ ਮਹਾਂਪੁਰਸ਼ ਦੋ ਵਾਰੀ ਮੈਨੂੰ ਪੁੱਛਦੇ ਆ, ਕੀ ਲੋੜ ਆ। ਮੈਂ ਸੰਗਤਾਂ ਨੂੰ ਮੈਸੇਜ ਕਰਦਾ, ਜਥੇਦਾਰ ਹੀਰਾ ਸਿੰਘ ਸੁਲਤਾਨਪੁਰ ਲੋਧੀ, ਕਿਸੇ ਚੀਜ਼ ਦੀ ਲੋੜ ਆ, ਮੇਰੇ ਨਾਲ ਗੱਲ ਕਰੋ, ਦਾਸ ਗਰੀਬ ਹਾਜ਼ਰ ਆ। ਬਾਕੀ ਤਮਾਸ਼ਾ ਵੇਖਣ ਵਾਲੇ ਜਿਹੜੇ, ਉਹਨਾਂ ਨੂੰ ਬੇਨਤੀ ਆ, ਤੁਸੀਂ ਤਮਾਸ਼ਾ ਨਾ ਵੇਖੋ। ਇਹ ਰੱਬੀ ਮਹਾਰਾਜ ਸੰਗਤਾਂ ਜਿਹੜੀਆਂ ਨਗਰਾਂ 'ਚ ਰਹਿੰਦੀਆਂ, ਉਹ ਸ੍ਰੀ ਅਖੰਡ ਪਾਠ ਸਾਹਿਬ ਕਰਾਉਣ, ਗੁਰੂ ਗ੍ਰੰਥ ਸਾਹਿਬ ਦੀ ਅਰਦਾਸਾਂ ਬੇਨਤੀ ਕਰਾਉਣ, ਪੰਜਾਂ ਤਖਤਾਂ ਤੇ ਰੋਜ਼ ਅਰਦਾਸ ਹੋਵੇ। ਆਉਣ ਵਾਲਾ ਸਮਾਂ ਇਦੋਂ ਵੀ ਭਾਰੂ ਆ ਤੇ ਸਤਿਗੁਰੂ ਕਿਰਪਾ ਕਰੇ ਸਮਾਂ ਟਲ ਜਾਵੇ ਤੇ ਸਾਡੀ ਜਨਤਾ ਦਾ ਭਲਾ ਹੋਵੇ, ਜਿਹੜੇ ਡੁੱਬੀ ਉਹਨਾਂ ਦਾ ਭਲਾ ਹੋਵੇ, ਜਿਹੜੇ ਬਚਾ ਰਹੇ ਆ ਲੱਖਾਂ ਆ ਰਿਹਾ, ਕੋਈ ਖੰਡ ਲੈ ਕੇ ਆ ਰਿਹਾ, ਕੋਈ ਅਚਾਰ ਲੈ ਕੇ ਆ ਰਿਹਾ, ਕੋਈ ਸਾਨੂੰ ਪੁੱਛਣ ਆ ਰਿਹਾ, ਜਦੋਂ ਬਾਬਾ ਬਲਵੀਰ ਸਿੰਘ ਨੇ ਸੰਗ ਪੁੱਛਣ ਆਇਆ ਕੀ ਚਾਹੀਦਾ ਤੁਹਾਨੂੰ। ਇਸ ਤਰ੍ਹਾਂ ਇੱਕ ਦੂਜੇ ਦੀ ਬਾਂਹ ਫੜੀਏ। ਹੁਣ ਵਿਰੋਧਾ ਕਰਨ ਦਾ ਸਮਾਂ ਨਹੀਂਗਾ, ਹੁਣ ਤੀਰ ਮਾਰਨ ਦਾ ਸਮਾਂ ਨਹੀਂਗਾ। ਹੁਣ ਅਸੀਂ ਡੁੱਬਦੇ ਆਂ, ਡੁੱਬਦਿਆਂ ਦੀ ਬਾਂਹ ਫੜੀਏ ਤੇ ਇੱਕ ਦੂਜੇ ਦਾ ਸਾਥ ਦਈਏ, ਤਗੜੇ ਹੋ ਕੇ ਹੰਮਾ ਮਾਰੀਏ, ਇਹਨਾਂ ਲੋਕਾਂ ਨੂੰ ਬਚਾਈਏ, ਜਿਨ੍ਹਾਂ ਦੇ ਘਰ ਢੱਠੇ ਨੂੰ ਘਰ ਬਣਾ ਕੇ ਦਈਏ, ਜਿਹਦਾ ਕਿ ਡੰਗਰ ਮਰ ਗਿਆ ਉਹਨੂੰ ਡੰਗਰ ਲੈ ਦਈਏ। ਕਿਸੇ ਤਰ੍ਹਾਂ ਦੀ ਮਦਦ ਸਾਰੇ ਰਲ ਕੇ ਕਰੀਏ। ਹੁਣ ਜਿੰਨਾ ਪੰਥ, ਸਿੱਖ ਪੰਥ ਵਾ, ਇਕੱਠਾ ਹੋ ਜਾਵੇ। ਕੱਲਾ ਪੰਥ ਹੀ ਇਕੱਠਾ ਨਹੀਂ ਹੋ ਜੇ, ਦੂਜੀਆਂ ਧਿਰਾਂ ਵੀ ਜਿੰਨੀਆਂ ਵੀ ਆ, ਮੋਢੇ ਨਾਲ ਮੋਢਾ ਲਾ ਕੇ। ਜਿਹੜਾ ਵਿਰੋਧ ਕਰਨਾ ਇੱਕ ਦੂਜੇ ਨੂੰ, ਇਲੈਕਸ਼ਨ ਲੜਨੀ, ਉਹ ਬਾਅਦ ਦੀਆਂ ਗੱਲਾਂ। ਹੁਣ ਇੱਕ ਵਾਰ ਇੱਕੇ ਥਾਲੀ 'ਚ ਬਹਿ ਕੇ ਰੋਟੀ ਖਾਈਏ, ਇਹਨਾਂ ਦੀ ਬਾਂਹ ਫੜੀਏ, ਇਹਨਾਂ ਨੂੰ ਬਚਾਈਏ। ਮੇਰੀ ਤੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬਹੁਤ ਖੂਬਸੂਰਤ ਗੱਲ ਇਹਨਾਂ ਨੇ ਕਹੀ ਕਿ ਬਾਂਹ ਫੜਨੀ ਚਾਹੀਦੀ। ਇਹ ਸਮਾਂ ਜੋ ਹੈ ਬਹੁਤ ਮੁਸ਼ਕਲ ਹੈ, ਪੂਰੇ ਪੰਜਾਬ ਦੇ ਲਈ ਬਹੁਤ ਮੁਸ਼ਕਲ ਹੈ। ਜੋ ਤਸਵੀਰਾਂ ਇਥੋਂ ਸਾਹਮਣੇ ਆਈਆਂ ਨੇ, ਪੂਰੀ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ। ਤੁਸੀਂ ਆਪ ਜਾ ਰਹੇ ਹੋ ਪੀੜਤਾਂ ਕੋਲ, ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੁਸੀਂ ਮਹਿਸੂਸ ਕੀਤੀਆਂ?
ਪਰੇਸ਼ਾਨੀਆਂ ਬਹੁਤ ਜ਼ਿਆਦੀਆਂ ਜੀ। ਸਾਨੂੰ ਵੀ ਸੇਵਾ ਰਤਨ, ਪੰਥ ਰਤਨ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ 96 ਕਰੋੜੀ ਨੇ ਭੇਜਿਆ। ਸਾਰੇ ਸੇਵਕ ਉਹਨਾਂ ਦੇ ਆਏ ਆ ਮੌਕਾ ਵੇਖਣ। ਇਹਨਾਂ ਬਾਬਾ ਹੀਰਾ ਸਿੰਘ ਉਹਨਾਂ ਨੂੰ ਵੀ ਪੁੱਛਿਆ ਵਾ, ਸਰਪੰਚਾਂ ਨੂੰ ਪੁੱਛਿਆ ਵਾ ਵੀ ਕੀ ਲੋੜ ਆ ਬਾਬਾ ਜੀ ਦੇ, ਪੁੱਛ ਕੇ ਆਓ। ਉਹ ਕਹਿੰਦੇ ਹਫ਼ਤਾ ਕੁ ਰੁਕ ਜਾਓ, ਜੋ ਵੀ ਸਮੱਸਿਆ ਹੋ ਤੁਹਾਨੂੰ, ਜਿਹੜੀ ਵੀ ਚੀਜ਼ ਦੀ ਸਾਨੂੰ ਲੋੜ ਹੋਈ ਤੁਹਾਨੂੰ ਦੱਸਾਂਗੇ। ਇਹ
ਪ੍ਰਸ਼ਾਸਨ ਮਦਦ ਕਰ ਰਿਹਾ ਹੈ?
ਪ੍ਰਸ਼ਾਸਨ ਚਲੋ ਜੀ, ਸਰਕਾਰ ਹੈ, ਚਲੋ ਉਹ ਵੀ ਚਲੋ ਮਾੜਾ ਮੋਟਾ ਸਾਥ ਤਾਂ ਦੇਈ ਜਾਂਦੀ ਹੈ ਜੀ, ਪਰ ਜ਼ਿਆਦਾ ਤਾਂ ਫਿਰ ਸਿੱਖ ਕੌਮ ਹੀ ਹੈ ਜੀ।
ਇਹਦੇ ਸਿੱਖ ਹੀ ਸਿੱਖਾਂ ਦੀ ਬਾਂਹ ਫੜਦੇ, ਕੋਈ ਨਹੀਂ ਫੜਦਾ।
ਹਾਂਜੀ ਹਾਂਜੀ।
ਇਹ ਸਰਕਾਰ ਗੁਰੂ ਨਾਨਕ ਸਾਹਿਬ ਦੀ, ਮੈਂ ਕਿਤੇ ਬੇਨਤੀ ਕੀਤੀ, ਸਾਡੀ ਆਪਣੀ ਸਰਕਾਰ, ਸਾਡਾ ਆਪਣਾ ਰਾਜ, ਅਸੀਂ ਕਿਸੇ ਸਰਕਾਰ ਤੋਂ ਕੀ ਮੰਗਣਾ।
ਕਹਿੰਦੇ ਬਾਬੇ ਨਾਨਕ ਨੇ ਹੀ ਲੰਗਰ ਸ਼ੁਰੂ ਕੀਤਾ ਸੀ, ਅੱਜ ਤੱਕ ਖਤਮ।
ਦਾ ਲੰਗਰ ਆ, ਸਾਡੀ ਘਰ ਦੀ ਸਰਕਾਰ, ਸਾਡਾ ਘਰ ਦਾ ਰਾਜ ਆ, ਅਸੀਂ ਉਹਦੇ ਵਜ਼ੀਰ ਆ। ਅਸੀਂ ਕਿਸੇ ਤੋਂ ਕੀ ਮੰਗਣਾ ਸਰਕਾਰਾਂ ਤੋਂ? ਨਾ ਹੀ ਆਸ ਰੱਖੀ ਆ, ਨਾ ਰੱਖਦੇ ਆ। ਸਾਡੀ ਤਾਂ ਆਪਣੀ ਸਰਕਾਰ ਬੜੀ ਤਗੜੀ। ਗੁਰੂ ਨਾਨਕ ਸਾਹਿਬ ਨੇ ਐਡਾ ਵੱਡਾ 20 ਰੁਪਏ ਲੰਗਰ ਚਲਾਇਆ, ਅੱਜ ਕਰੋੜਾਂ ਦੇ ਲੰਗਰ ਚੱਲ ਰਹੇ ਆ। ਅਸੀਂ ਨਹੀਂ ਕਿਸੇ ਸਰਕਾਰ ਦਾ ਆਸ ਰੱਖੀ, ਉਹਨਾਂ ਦੇ ਧੰਨਵਾਦ, ਉਹ ਕੀ ਕਰਦੇ ਆ। ਸਾਡਾ ਆਪਣਾ ਰਾਜਾ ਗੁਰੂ ਨਾਨਕ ਸਾਹਿਬ, ਅਸੀਂ ਉਹਦੇ ਬੱਚੇ ਆ। ਹਾਂ, ਆ ਵੀਰ ਬਾਊਪੁਰ ਦਾ, ਇਹਨਾਂ ਨਾਲ ਗੱਲ ਕਰ ਲਓ, ਬਾਕੀ ਦੱਸ ਦੇਣਗੇ।
23 ਦੇ ਵਿੱਚ ਵੀ ਹੜ੍ਹਾਂ ਦੇ ਹਾਲਾਤ ਬਣੇ ਸੀ, ਪਰ ਇਸ ਵਾਰ ਤਾਂ 1988 ਦਾ ਹੀ ਰਿਕਾਰਡ ਤੋੜ ਦਿੱਤਾ। ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ?
ਮੁਸ਼ਕਲਾਂ ਬਹੁਤ ਆ ਰਹੀਆਂ ਜੀ। ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਦਾ, ਜਿਨ੍ਹਾਂ ਨੇ 23 ਦੇ ਵਿੱਚ ਵੀ ਸਾਡੀ ਬਾਂਹ ਫੜੀ ਸੀ, ਇਸ ਟਾਈਮ ਵੀ ਸਾਡੇ ਨਾਲ ਖੜੇ ਆ ਜੀ।
ਤੇ ਹੁਣ ਤੁਸੀਂ ਲੋਕਾਂ ਨਾਲ ਵੀ ਮੁਲਾਕਾਤ ਕਰ ਰਹੇ ਹੋਣੇ ਜੋ ਪੀੜਤ ਹੈ, ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਉਹਨਾਂ ਸਾਹਮਣੇ, ਕਿਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ ਤੁਹਾਨੂੰ?
ਮੈਂ ਖੁਦ ਪੀੜਤ ਆ ਜੀ, ਮੇਰਾ ਪਿੰਡ ਵੀ ਪਾਣੀ ਦੇ ਅੰਦਰ। ਦਿੱਕਤਾਂ ਇਸ ਟਾਈਮ ਚਲੋ ਕਿਰਪਾ ਮਾਲਕ ਦੀ, ਮਹਾਰਾਜ ਦੀ ਮਿਹਰ ਆ, ਮਹਾਂਪੁਰਸ਼ ਸਾਥ ਦੇ ਰਿਹਾ ਸਾਡਾ। ਜਿਹੜਾ ਹਾਲ ਦੀ ਘੜੀ ਤੱਕ ਸਾਨੂੰ ਜਿਹੜੀ ਮੁਸ਼ਕਲ ਆ, ਇਸ ਟਾਈਮ ਕੋਈ ਮੁਸ਼ਕਲ ਨਹੀਂ ਹੈਗੀ। ਚਲੋ ਅਸੀਂ ਤੰਗੀ ਤਾਂ ਹੈ, ਆਪਦੇ ਘਰਾਂ ਦੇ ਵਿੱਚ ਬੈਠੇ ਆ, ਪਰ ਜਿਹੜੀ ਵੀ ਸੰਗਤ ਸੇਵਾ ਕਰਦੀ ਆ, ਹੱਥ ਜੋੜ ਕੇ ਬੇਨਤੀ ਆ, ਅੱਜ ਤੋਂ 15-20 ਦਿਨ ਤੱਕ ਸਾਡਾ ਪਾਣੀ ਉਤਰ ਜਾਣਾ ਵਾ। ਸਾਨੂੰ ਉਦੋਂ ਲੋੜ ਆ ਡੀਜ਼ਲ ਤੇਲ ਦੀ, ਖਾਲੀ ਬੋਰਿਆਂ ਦੀ, ਜਿੱਦਾਂ ਜਿਹੜੀ ਤਾਰ ਨਾਲ ਕਰੇਟ ਵੱਜਦੇ ਉਹਨਾਂ ਕਰੇਟਾਂ ਦੀ, ਜਾਂ ਕੋਈ ਭੈਣ ਭਰਾ ਜਿਹੜੇ ਸਾਡੇ ਨਾਲ ਟਰੈਕਟਰ ਲਾ ਕੇ ਨਾਲ ਸੇਵਾ ਕਰਾ ਸਕਦੇ ਉਹਨਾਂ ਦੀ।
ਹੁਣ ਅਸਲ ਚੁਣੌਤੀ ਤਾਂ ਉਸ ਤੋਂ ਬਾਅਦ ਹੋਣੀ ਹੈ ਜਦੋਂ ਇਹ ਸੁੱਕਣਾ ਹੈ, ਕਿੰਨਾ ਨੁਕਸਾਨ ਹੋਇਆ ਉਦੋਂ ਦਿਖਣਾ ਹੈ ਨਾ।
ਨੁਕਸਾਨ ਤਾਂ ਬਿਲਕੁਲ ਜਿਹੜਾ ਸਾਡੇ ਇਲਾਕੇ ਦਾ ਹੜ੍ਹ ਪ੍ਰਭਾਵਿਤ ਏਰੀਆ ਜਿਹੜਾ, ਉਹਦਾ 100% ਹੀ ਹੋ ਗਿਆ ਜੀ, ਉਹ ਸਾਨੂੰ ਕਲੀਅਰ ਆ। ਪਰ ਅਸੀਂ ਇਹ ਚਾਹੁੰਦੇ ਆ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸਾਥ ਦੇ ਦੇਣ ਸੰਸਥਾ, ਕੋਈ ਵੀ ਭੈਣ ਭਰਾ ਸਾਡੀ ਬਾਂਹ ਫੜਨ, ਸਾਨੂੰ ਡੀਜ਼ਲ ਤੇਲ ਦੀ ਲੋੜ ਆ, ਡੀਜ਼ਲ ਤੇਲ ਦੇਣ, ਖਾਲੀ ਬੋਰਿਆਂ ਦੀ ਲੋੜ ਆ, ਜਾਂ ਭੈਣ ਭਰਾ ਸਾਡੇ ਨਾਲ ਟਰੈਕਟਰਾਂ ਦੀ ਸੇਵਾ ਕਰਨ, ਅਸੀਂ ਗਾਂਹ ਕਣਕ ਬੀਜ ਸਕੀਏ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਸੁਣਿਆ ਤੁਸੀਂ ਕਿਸ ਤਰ੍ਹਾਂ ਦੀਆਂ ਦਿੱਕਤਾਂ ਇਹਨਾਂ ਦੇ ਸਾਹਮਣੇ ਆ ਰਹੀਆਂ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜੋ ਲੰਗਰ ਲਗਾਇਆ ਗਿਆ ਹੈ, ਇਹ ਸੰਸਥਾ ਵੱਲੋਂ ਜੋ ਲੰਗਰ ਲਗਾਇਆ ਗਿਆ ਹੈ। ਇੱਥੇ ਇਹ ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਕਿ ਸੰਪਰਦਾਇ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵੱਲੋਂ ਇਹ ਲੰਗਰ ਦੀ ਵਿਵਸਥਾ ਕੀਤੀ ਗਈ ਤੇ ਇਸ ਲੰਗਰ ਵਿੱਚ ਦੂਰ ਦੂਰ ਤੋਂ ਆ ਰਹੇ ਨੇ ਜੋ ਲੋਕ, ਉਹ ਆਪਣੇ ਪੱਧਰ ਤੇ ਜਿੰਨੀ ਮਦਦ ਕਰ ਪਾ ਰਹੇ ਹੈ ਉਹ ਕਰ ਰਹੇ ਨੇ।